ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਉੱਤਰਾਖੰਡ ਦੇ ਵਿੱਚ ਜੋ ਤਬਾਹੀ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਜੀ ਹਾਂ, ਇਸ ਦੇ ਨਾਲ ਹੀ ਦੱਸ ਦੇ ਕਿ ਦੇਹਰਾਦੂਨ ਦੇ Sahastradhara ਕਾਲੀਗੜ੍ਹ ਇਲਾਕੇ ਦੇ ਵਿੱਚ ਇੱਕ ਵਾਰੀ ਫੇਰ ਤੋਂ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ। ਤਸਵੀਰਾਂ ਵੀ ਸਾਹਮਣੇ ਆਈ ਹੈ, ਲਗਾਤਾਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਤਬਾਹੀ ਇੱਕ ਵਾਰੀ ਫੇਰ ਤੋਂ ਉੱਤਰਾਖੰਡ ਦੇ ਵਿੱਚ ਮਚੀ ਹੈ। ਇਹ ਜੋ ਹਾਦਸਾ ਬੀਤੇ ਰਾਤ ਵਾਪਰਿਆ, ਜਦੋਂ ਕਿ 11:30 ਵਜੇ ਦੇ ਕਰੀਬ ਦੇਹਰਾਦੂਨ ਦੇ ਕਾਲੀਗੜ੍ਹ ਇਲਾਕੇ ਦੇ ਵਿੱਚ ਬੱਦਲ ਫਟ ਜਾਂਦਾ ਹੈ, ਉਸ ਤੋਂ ਬਾਅਦ ਸਾਰੀ ਜਗ੍ਹਾ ਤਬਾਹੀ ਮਚ ਜਾਂਦੀ ਹੈ। ਇਸ ਦੇ ਨਾਲ ਹੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਗੱਲ ਕਰੀਏ ਤਾਂ ਮੇਨ ਬਾਜ਼ਾਰ ਦੇ ਵਿੱਚ ਜੋ ਕਿ ਮਲਬਾ ਇਕੱਠਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਤਬਾਹੀ ਮਚ ਜਾਂਦੀ ਹੈ। ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ 100 ਤੋਂ ਵੱਧ ਲੋਕ ਅਜੇ ਵੀ ਮਲਬੇ ਹੇਠਾਂ ਦਬੇ ਹੋਏ ਨੇ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਤੇ ਇਸ ਤੋਂ ਬਾਅਦ ਕਈ ਜੋ ਹੋਟਲ ਅਤੇ ਕਈ ਦੁਕਾਨਾਂ ਹੈ ਉਹ ਇਸ ਬੱਦਲ ਫਟਣ ਤੋਂ ਬਾਅਦ ਤਬਾਹ ਹੋ ਚੁੱਕੇ ਨੇ। ਜੀ ਹਾਂ, ਮਲਬਾ ਹੀ ਮਲਬਾ ਚਾਰੇ ਪਾਸੇ ਇਕੱਠਾ ਹੋ ਗਿਆ ਤੇ ਉੱਥੇ ਰੈਸਕਿਊ ਟੀਮਾਂ ਮੌਕੇ ਦੇ ਉੱਪਰ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਸਾਰਾ ਜੋ ਮਲਬਾ ਹੈ ਇਸ ਨੂੰ ਹਟਾਇਆ ਜਾ ਰਿਹਾ ਹੈ। ਬਾਕੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਦੇਹਰਾਦੂਨ, ਚਮੋਲੀ ਅਤੇ ਚੰਪਤ ਤੇ ਊਧਮ ਨਗਰ ਦੇ ਵਿੱਚ ਹਜੇ ਵੀ ਜੋ ਮੌਸਮ ਕੇਂਦਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਲਰਟ ਉਹਨਾਂ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ ਤੇ ਹੁਣ ਤਬਾਹੀ ਉੱਤਰਾਖੰਡ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਹੀ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਇਸ ਸਮੇਂ ਅੱਧੇ ਤੋਂ ਜ਼ਿਆਦਾ ਉੱਤਰਾਖੰਡ ਤਬਾਹ ਹੋ ਚੁੱਕਿਆ ਹੈ। ਉਸ ਦੇ ਵਿੱਚ ਕਈ ਜਗ੍ਹਾ ਦੇ ਉੱਪਰ ਬੱਦਲ ਫਟਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਸਨ, ਜਿਸ ਤੋਂ ਬਾਅਦ ਕਈ ਜੋ ਪਿੰਡ, ਕਈ ਇਲਾਕੇ ਉਹ ਬਰਬਾਦ ਹੋ ਚੁੱਕੇ ਨੇ ਤੇ ਇੱਕ ਵਾਰੀ ਫੇਰ ਤੋਂ ਦੇਹਰਾਦੂਨ ਦੇ ਇਸ Sahastradhara ਇਲਾਕੇ ਦੇ ਵਿੱਚ ਇੱਕ ਵਾਰੀ ਫੇਰ ਤੋਂ ਬੱਦਲ ਫਟਿਆ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੇ ਹਜੇ ਵੀ ਜੋ ਕਈ ਲੋਕ ਹੈ ਮਲਬੇ ਹੇਠਾਂ ਦਬੇ ਹੋਏ ਨੇ। ਰੈਸਕਿਊ ਟੀਮਾਂ ਮੌਕੇ ਦੇ ਉੱਪਰ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ।